ਪਿਛਲੇ ਦਿਨੀਂ ਪੰਜਾਬ ਅੰਦਰ ਹੋਈ ਭਾਰੀ ਬਰਸਾਤ ਕਾਰਨ ਆਏ ਹੜ੍ਹਾਂ ਨਾਲ ਜ਼ਿਲ੍ਹਾ ਮਾਨਸਾ ਦੇ ਕਿਸਾਨਾਂ ਦੀਆਂ ਫਸਲਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਰਾਸ਼ੀ ਦੇਣ ਦੀ ਸ਼ੁਰੂਆਤ ਡਿਪਟੀ ਕਮਿਸ਼ਨਰ ਮਾਨਸਾ ਨਵਜੋਤ ਕੌਰ ਅਤੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਵੱਲੋਂ ਅੱਜ ਬੁਢਲਾਡਾ ਤੋਂ ਸ਼ੁਰੂ ਕੀਤੀ ਗਈ। ਇਸ ਮੌਕੇ ਐਸਡੀਐਮ ਦਫ਼ਤਰ ਬੁਢਲਾਡਾ ਵਿਖੇ ਇੱਕ ਸਾਦੇ ਸਮਾਰੋਹ ਦੌਰਾਨ ਹੜ੍ਹਾਂ ਤੋਂ ਪ੍ਰਭਾਵਿਤ ਨੌ ਪਿੰਡਾਂ ਦੇ ਕਿਸਾਨਾਂ ਨੂੰ 15 ਲੱਖ ਰੁਪਏ ਦੇ ਲਗਭਗ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਗਈ। ਡਿਪਟੀ ਕਮਿਸ਼ਨਰ ਮਾਨਸਾ ਨਵਜੋਤ ਕੌਰ ਅਤੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਨੇ ਦੱਸਿਆ ਕਿ ਹੜ੍ਹਾਂ ਕਾਰਨ ਹੋਏ ਘਰਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਟੀਮਾਂ ਦਾ ਗਠਨ ਕੀਤਾ ਗਿਆ ਹੈ, ਤਾਂ ਜੋ ਪ੍ਰਭਾਵਿਤ ਲੋਕਾਂ ਨੂੰ ਜਲਦ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਦੀਵਾਲੀ ਤੋਂ ਪਹਿਲਾਂ ਕਿਸਾਨਾਂ ਦੇ ਖਾਤਿਆਂ ਵਿੱਚ ਮੁਆਵਜ਼ਾ ਰਾਸ਼ੀ ਜਾਰੀ ਕਰਨ ਦੇ ਐਲਾਨ ਨਾਲ ਕਿਸਾਨਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ। ਇਸ ਮੌਕੇ ਤੇ ਐਸਡੀਐਮ ਬੁਢਲਾਡਾ ਗਗਨਦੀਪ ਸਿੰਘ, ਡੀਐਸਪੀ ਸਿਕੰਦਰ ਸਿੰਘ ਚੀਮਾ, ਨਾਇਬ ਤਹਿਸੀਲਦਾਰ ਹਿਰਦੇਪਾਲ ਸਿੰਘ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਕਿਸਾਨ ਮੌਜੂਦ ਸਨ।
ਇਹ ਅਸੀਂ ਇੱਕ ਛੋਟਾ ਜਿਹਾ ਇਕੱਤਰ ਰੱਖੀ ਹੈ, ਜਿਹਦੇ ਵਿੱਚ ਜਿਹੜੇ ਕਿਸਾਨ ਜਿਹੜੇ ਪਿੱਛੇ ਜਿਹੇ ਹੁਣੇ ਪਾਣੀ ਆਇਆ ਸੀਗਾ, ਬਾਰਿਸ਼, ਭਾਰੀ ਬਾਰਿਸ਼ ਕਰਕੇ, ਸੋ ਜਿਹੜੇ ਕਿਸਾਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ ਉਸ ਦੇ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਆਇਆ ਹੈ, ਉਸ ਨੂੰ ਵਿਤਰਨ ਕਰਨ ਦੇ ਲਈ ਇੱਕ ਛੋਟੀ ਜਿਹੀ ਗੈਦਰਿੰਗ ਰੱਖੀ ਹੈ। ਸੋ ਅੱਜ ਕੁੱਲ ਨੌ ਪਿੰਡ, ਉਹਨਾਂ ਦੇ ਕਿਸਾਨ, ਇੱਕ ਵਾਅਦਾ ਕੀਤਾ ਗਿਆ ਸੀਗਾ ਕਿ 15 ਤਰੀਕ ਤੱਕ, 15 ਤਰੀਕ ਤੋਂ ਬਾਅਦ ਨਾਲ ਦੀ ਨਾਲ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦੇਣਾ ਸ਼ੁਰੂ ਕਰ ਦਿੱਤਾ ਜਾਏਗਾ, ਉਸ ਨੂੰ ਪੂਰਾ ਕੀਤਾ ਜਾ ਰਿਹਾ ਹੈ। ਸੋ
ਅਸੀਂ ਅੱਜ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਬੁਢਲਾਡਾ ਕਨਸਟੀਟੂਐਂਸੀ ਤੋਂ ਸ਼ੁਰੂਆਤ ਕੀਤੀ ਹੈ, ਜਿਹੜਾ ਵੀ ਖਰਾਬੇ ਦੀ ਵੰਡ ਸੀਗੀ, ਅਸੀਂ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਹੈਗਾ ਸਾਰੀ ਟੀਮਾਂ ਮਿਲ ਕੇ ਇਸ ਦੇ ਬਾਰੇ ਬੜੀ ਮਿਹਨਤ ਮੁਸ਼ੱਕਤ ਨਾਲ ਕਾਰਵਾਈ ਕਰ ਰਹੇ ਸੀਗੇ। ਥਾਂ ਥਾਂ ਤੇ ਜਿੱਥੇ ਜਿੱਥੇ ਵੀ ਫਸਲਾਂ ਦਾ ਜਿਹੜਾ ਖਰਾਬਾ ਹੋਇਆ ਸੀ ਬਹੁਤ ਭਾਰੀ ਵਰਖਾ ਕਰਕੇ, ਅਸੀਂ ਸਾਰੀ ਉਹਦੀ ਅਸੈਸਮੈਂਟ ਜਿਹੜੀ ਹੈ ਬੜੇ ਵਧੀਆ ਤਰੀਕੇ ਨਾਲ ਕੀਤੀ ਹੈਗੀ ਹੈ। ਤੇ ਉਸ ਤੋਂ ਬਾਅਦ ਗਵਰਨਮੈਂਟ ਨੇ ਸਾਨੂੰ ਇਸ ਵੇਲੇ ਬਹੁਤ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਮੁਆਵਜ਼ਾ ਰਾਸ਼ੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਹੈਗੀ ਹੈ ਤੇ ਸਾਰੇ ਕਿਸਾਨਾਂ ਦੀ ਹੁਣ ਸਾਡੇ ਕੋਲ ਮੁਆਵਜ਼ਾ ਰਾਸ਼ੀ ਪਹੁੰਚ ਚੁੱਕੀ ਹੈ। ਅੱਜ ਅਸੀਂ ਐਮਐਲਏ ਸਾਹਿਬ ਦੇ ਨਾਲ ਅਸੀਂ ਇਹ ਮਿਲ ਕੇ ਇਹ ਕਾਰਵਾਈ ਜਿਹੜੀ ਹੈ ਸਭ ਤੋਂ ਪਹਿਲਾਂ ਬੁਢਲਾਡੇ ਕਨਸਟੀਟੂਐਂਸੀ ਤੋਂ ਆਰੰਭ ਕੀਤੀ ਹੈ। ਤੇ ਅੱਜ ਅਸੀਂ ਜਿਹੜੇ ਕਿਸਾਨ ਭਰਾ ਸਾਡੇ ਆਏ ਨੇ, ਸਭ ਨੂੰ ਜਿਹੜਾ ਹੈਗਾ ਐਮਐਲਏ ਸਾਹਿਬ ਵੱਲੋਂ ਸੈਂਕਸ਼ਨ ਲੈਟਰ ਜਿਹੜੀ ਹੈ ਅਸੀਂ ਦਵਾ ਦਿੱਤੀ ਗਈ ਹੈ। ਔਰ ਬਹੁਤ ਅੱਛੀ ਗੱਲ ਹੈ ਜਿਹੜਾ ਆਪਾਂ ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਸਾਰੇ ਘਰਾਂ ਦੇ ਵਿੱਚ, ਕਿਉਂਕਿ ਅਸੀਂ ਸਾਰੇ ਕਿਸਾਨਾਂ ਭਰਾਵਾਂ ਲਈ ਪਹਿਲਾਂ ਅਸੀਂ ਵੀ ਪਰੇਸ਼ਾਨ ਸੀਗੇ ਬਹੁਤ ਜ਼ਿਆਦਾ ਕਿ ਇਹੋ ਜਿਹੇ ਮੌਕੇ ਜਦੋਂ ਤਿਉਹਾਰਾਂ ਦੇ ਦਿਨ ਆ ਰਹੇ ਨੇ ਤੇ ਫਸਲਾਂ ਦਾ ਖਰਾਬਾ ਹੋ ਗਿਆ ਸੀਗਾ, ਤੇ ਹੁਣ ਅੱਜ ਇਹ ਜਿਹੜਾ ਪੱਤਰ ਅਸੀਂ ਜਾਰੀ ਕਰ ਦਿੱਤਾ ਹੈਗਾ, ਉਹਦੇ ਨਾਲ ਐਟਲੀਸਟ ਵੀ ਸਾਰੇ ਘਰਾਂ ਦੇ ਵਿੱਚ ਥੋੜ੍ਹਾ ਖੁਸ਼ਹਾਲੀ ਦਾ ਮਾਹੌਲ ਪੈਦਾ ਹੋਏਗਾ। ਤੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਸਾਡੇ ਕਿਸਾਨ ਭਰਾ ਜਿਹੜੇ ਆ ਆਪਣੀ ਦੀਵਾਲੀ ਨੂੰ ਖੁਸ਼ੀ ਨਾਲ ਮਨਾਉਣ। ਜੀ, ਉਹਦੀ ਕਾਰਵਾਈ ਵੀ ਜਿਹੜੀ ਹੈ ਮੁਕੰਮਲ ਤੌਰ ਤੇ ਕਰ ਦਿੱਤੀ ਗਈ ਹੈ। ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ 1300 ਪਲੱਸ ਮਕਾਨ ਨੇ ਜਿਹੜੇ ਕਿ ਕਾਫੀ ਜ਼ਿਆਦਾ ਭਾਰੀ ਵਰਖਾ ਕਰਕੇ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਸੀਗਾ, ਉਸ ਦੀ ਅਸੈਸਮੈਂਟ ਵੀ ਕਰ ਦਿੱਤੀ ਗਈ ਹੈ, ਕੰਪਲੀਟ ਹੋ ਚੁੱਕੀ ਹੈ ਤੇ ਹਜੇ ਉਸ ਨੂੰ ਅਸੀਂ ਸਰਕਾਰ ਪੱਧਰ ਤੇ ਪਰਸਿਊ ਕਰ ਰਹੇ ਹਾਂ। ਗਵਰਨਮੈਂਟ ਇਸ ਨੂੰ ਵੀ ਪ੍ਰੋਸੈਸ ਕਰ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਗਵਰਨਮੈਂਟ ਤੋਂ ਜਿਹੜਾ ਇਹ ਸੀਗਾ ਕਿ ਪਹਿਲ ਸੀਗੀ ਵੀ ਪਹਿਲਾਂ ਫਸਲਾਂ ਦਾ ਖਰਾਬਾ ਕਰ ਲਿਆ ਜਾਵੇ, ਫਿਰ ਉਸ ਤੋਂ ਬਾਅਦ ਮਕਾਨਾਂ ਦਾ ਹੁਣ ਸ਼ੁਰੂ ਹੈਗਾ। ਉਹਨੂੰ ਥੋੜਾ ਹੋਰ ਸਮਾਂ ਲੱਗ ਸਕਦਾ, ਪਰ ਉਹ ਵੀ ਬਹੁਤ ਜਲਦੀ ਕੰਪਲੀਟ ਕਰ ਲਿਆ ਜਾਵੇਗਾ। ਮਾਨਸਾ ਜ਼ਿਲ੍ਹਾ ਦਾ ਰਕਬਾ ਜਿਹੜਾ ਹੈਗਾ, ਸਾਰੇ ਸਾਰੇ ਸਬ ਡਿਵੀਜ਼ਨਸ ਦੇ ਵਿੱਚ ਜਿਹੜਾ ਮਿਲਾ ਕੇ ਜਿਹੜਾ ਬੁਢਲਾਡਾ ਜਿਹੜਾ ਏਰੀਆ ਹੈ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਆਇਆ ਹੈਗਾ। ਸੋ ਮੋਸਟਲੀ ਜਿਹੜਾ ਆਪਾਂ 100% ਕਵਰੇਜ ਕੀਤਾ ਹੈ ਖਰਾਬੇ ਦੇ ਵਿੱਚ, ਕੋਈ ਇਹੋ ਜਿਹਾ ਕਿਸਾਨ ਨਹੀਂ ਹੈ ਜਿਹੜਾ ਕੋਈ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਆਈ ਹੋਵੇ ਵੀ ਉਹਨਾਂ ਦਾ ਜਿਹੜਾ ਏਰੀਆ ਹੈਗਾ ਉਹ ਕਵਰ ਨਹੀਂ ਹੋਇਆ ਹੈਗਾ। ਤੇ ਮੋਸਟਲੀ ਜਿਹੜਾ ਸਾਰਿਆਂ ਤੋਂ ਰਾਸ਼ੀ ਜਿਹੜੀ ਹੈ, ਉਹਨਾਂ ਦੀ ਸਾਰੀ ਰਾਸ਼ੀ ਜਿਹੜੀ ਅਪਰੂਵ ਹੋ ਕੇ ਗਵਰਨਮੈਂਟ ਤੋਂ ਆ ਚੁੱਕੀ ਹੈਗੀ ਹੈ। ਪਰ ਇਹ ਹੈ ਕਿ ਵੀ ਹੁਣ ਇਹ ਪ੍ਰੋਗਰਾਮ 2-3 ਦਿਨਾਂ ਦੇ ਵਿੱਚ, ਬੇਸਿਕਲੀ 15 ਤੋਂ ਲੈ ਕੇ 17 ਤੱਕ ਇਹ ਪ੍ਰੋਗਰਾਮ ਕੀਤੇ ਜਾਣੇ ਨੇ ਸਬ ਡਿਵੀਜ਼ਨ ਵਾਈਜ਼, ਸੋ ਆਪਣਾ ਕਨਸਟੀਟੂਐਂਸੀ ਵਾਈਜ਼। ਸੋ ਅੱਜ ਬੁਢਲਾਡੇ 'ਚ ਹੋ ਗਿਆ ਹੈਗਾ, ਦੁਪਹਿਰ ਬਾਅਦ ਜਿਹੜਾ ਹੈਗਾ ਆਪਾਂ ਮਾਨਸੇ 'ਚ ਕਰਾਂਗੇ ਤੇ ਸਰਦੂਲਗੜ੍ਹ ਦੇ ਵਿੱਚ ਵੀ ਸ਼ਾਮ ਨੂੰ ਕਰਾਂਗੇ। ਤੇ ਤਕਰੀਬਨ ਸਾਰਿਆਂ ਦੀ ਸ਼ੁਰੂਆਤ ਅੱਜ ਹੋ ਗਈ ਹੈ, ਖਤਮ ਇਹਨੂੰ ਆਪਾਂ ਪਰਸੋਂ ਤੱਕ ਕਰ ਦਾਂਗੇ।
ਅੱਜ ਕਿੰਨੇ ਪਿੰਡ ਆਏ ਨੇ ਜੀ ਤੁਹਾਡੇ ਹਲਕੇ?
ਅੱਜ ਆਪਣੇ ਕਿੰਨੇ ਪਿੰਡ? 9 ਪਿੰਡ ਆਏ ਨੇ ਜੀ।
ਕਿੰਨੇ ਕਿਸਾਨ ਨੇ?
54।
ਤੇ ਰਾਸ਼ੀ ਕਿੰਨੀ ਇਹਨਾਂ ਦੀ?
ਟੋਟਲ ਰਾਸ਼ੀ ਐਸਡੀਐਮ ਸਾਹਿਬ ਦੱਸ ਦਿੰਦੇ। ਹਾਂਜੀ, 15,66,000 ਜੀ।
ਮੈਂ ਇਸ ਗੱਲ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ ਸਾਰੇ ਅਸੀਂ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿ 15 ਤਰੀਕ ਤੱਕ ਅਸੀਂ ਮੁਆਵਜ਼ਾ ਰਾਸ਼ੀ ਸਾਰਾ ਕਲੈਕਟ ਕਰਕੇ, ਡਾਟਾ ਕਰਕੇ ਅਸੀਂ ਸ਼ੁਰੂ ਕਰ ਦਾਂਗੇ। ਸੋ ਕੱਲ੍ਹ ਤੱਕ ਸਾਡਾ ਡਾਟਾ ਆ ਗਿਆ ਸੀਗਾ ਤੇ ਅੱਜ ਅਸੀਂ ਪਹਿਲੀ ਕਿਸ਼ਤ ਤੌਰ ਤੇ ਅੱਜ 9 ਪਿੰਡਾਂ ਦੇ ਵਿੱਚੋਂ 54 ਕਿਸਾਨ ਲਾਭਪਾਤਰੀਆਂ ਨੂੰ ਇਹ ਸੈਂਕਸ਼ਨ ਪੱਤਰ ਜਾਰੀ ਕੀਤੇ ਨੇ। ਇੱਕ ਦੋ ਦਿਨਾਂ ਵਿੱਚ ਜਿਹੜੀ ਉਹ ਰਾਸ਼ੀ ਉਹਨਾਂ ਦੇ ਖਾਤਿਆਂ ਵਿੱਚ ਜਮ੍ਹਾਂ ਹੋ ਜਾਊਗੀ। ਸੋ ਦੇਖੋ, ਜਿੰਨਾ ਵੀ ਨੁਕਸਾਨ ਹੋਇਆ ਹੈ ਤਾਂ ਬਹੁਤ ਮਾੜੀ ਗੱਲ ਹੈ, ਪੂਰਾ ਨੁਕਸਾਨ ਵੱਧ ਹੁੰਦਾ ਹੈ, ਪਰੰਤੂ ਅਸੀਂ ਜਿੰਨਾ ਅਸੀਂ ਦੇ ਸਕਦੇ ਹੁੰਦੇ ਹਾਂ, ਜਿੰਨਾ ਕਿਹਾ ਉਹਨਾਂ ਨੇ, ਉਸ ਹਿਸਾਬ ਦੇ ਨਾਲ ਅਸੀਂ ਸਾਰੀ ਪੈਮਾਇਸ਼ ਕਰਾ ਕੇ, ਲਾ ਕੇ ਸਾਰੇ ਅਫਸਰ ਸਾਹਿਬਾਨਾਂ ਨੂੰ ਉਹਨਾਂ ਦੀ ਰਿਪੋਰਟ ਲੈ ਕੇ ਉਹਨਾਂ ਨੂੰ ਉਹ ਪੈਸੇ ਮਿਲ ਰਹੇ ਨੇ। ਸੋ ਇਸ ਤਰ੍ਹਾਂ ਦੇ ਘਰਾਂ ਦੀ ਗੱਲ ਤੁਸੀਂ ਕੀਤੀ ਹੈ। ਇੱਕ ਤਾਂ ਮੈਂ ਤੁਹਾਡੇ ਜਰੀਏ ਗੱਲ ਦੱਸ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦਾ ਜਿਹੜਾ ਡੇਟ ਸੀ ਉਹ 31 ਤੱਕ ਹੋ ਗਈ ਹੈ। 31/10 ਤੱਕ ਜੇ ਕੋਈ ਵੀ ਲਾਭ ਲੈਣਾ ਚਾਹੁੰਦਾ, ਇਸ ਦਾ ਫਾਇਦਾ ਲੈਣਾ ਚਾਹੁੰਦਾ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਿੱਚ ਆਪਣਾ ਘਰ ਪਾਉਣਾ ਚਾਹੁੰਦਾ ਵੀ ਪਵਾ ਸਕਦਾ ਹੈ। ਬਾਕੀ ਅਸੀਂ ਸਾਰਾ ਸਰਵੇ ਕੀਤਾ। ਮੈਂ ਜੀ ਮੈਡਮ ਡੀਸੀ ਮੈਡਮ ਨੂੰ ਗੱਲ ਕੀਤੀ ਸੀ ਕਿ ਆਪਾਂ ਇੱਕ ਵਾਰੀ ਫੇਰ ਸਰਵੇ ਕਰੀਏ ਘਰਾਂ ਦਾ, ਉਹ ਕਰ ਰਹੇ ਹਾਂ ਅਸੀਂ, ਤਾਂ ਜੋ ਜੇ ਕੋਈ ਰਹਿ ਵੀ ਗਿਆ ਤਾਂ ਉਹਦਾ ਵੀ ਜਿਹੜਾ ਨਾਂ ਉਸ 'ਚ ਪਾਇਆ ਜਾਊਗਾ। ਸੋ ਮੈਂ ਕੱਲ ਚੰਡੀਗੜ੍ਹ ਸੀਗਾ, ਚੰਡੀਗੜ੍ਹ ਦੇ ਵਿੱਚ ਪੰਚਾਇਤੀ ਵਿਭਾਗ ਦੇ ਮੈਂ ਡਾਇਰੈਕਟਰ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਅਸੀਂ ਲਗਭਗ ਹਰੇਕ ਪਿੰਡ ਦੇ ਵਿੱਚੋਂ ਜਿਹੜਾ ਹੈਗਾ ਇਹ ਡਾਟਾ ਮੰਗਾਇਆ, ਜੇ ਕੋਈ ਘਰ ਕੋਈ ਰਹਿ ਗਿਆ, ਗਰੀਬ ਦਾ ਘਰ ਰਹਿ ਗਿਆ, ਜਿੰਨਾ ਰਹਿ ਗਿਆ ਅਸੀਂ ਉਸ ਹਿਸਾਬ ਨਾਲ ਉਹ ਇਕੱਠਾ ਕਰਕੇ ਉਹਦੀ ਰਾਸ਼ੀ ਦੀ ਪਈ ਪੈਸੇ ਉਹ ਵੀ ਜਲਦੀ ਪਾ ਦੇਵਾਂਗੇ। ਸੋ ਇੱਕ ਵਾਰੀ ਫੇਰ ਅਸੀਂ ਸਾਰੇ ਦਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬਹੁਤ ਛੇਤੀ ਇਹਨਾਂ ਸਾਰੇ ਅੰਕੜੇ ਇਕੱਠੇ ਕਰਕੇ ਆਪਦਾ ਪਰਸੂ ਕੀਤਾ, ਸਮੇਂ ਸਿਰ ਕਿਸਾਨਾਂ ਦੇ ਖਾਤਿਆਂ ਵਿੱਚ ਉਹ ਪੈਸਾ ਪਾ ਪਾਇਆ।
ਕਦੋਂ ਪੈ
ਇੱਕੋ ਦਿਨ ਜੀ ਬਸ ਪ੍ਰੋਸੈਸ ਤੇ ਹੁੰਦਾ ਬਸ। ਇਹਦਾ ਮਤਲਬ ਮਿਲ ਗਿਆ ਤਾਂ ਮਤਲਬ ਸ਼ੁਰੂ ਹੋ ਜੂ ਅੱਜ ਕੱਲ੍ਹ ਤੇ 2 ਦਿਨਾਂ ਚ ਪੈਸੇ ਪੈ ਜਾਣਗੇ।
ਸਾਡੇ ਪਿੰਡ ਦੇ ਤਿੰਨ ਕਿਸਾਨਾਂ ਨੂੰ ਲਾਭਪਾਤਰੀ ਰਾਸ਼ੀ ਮਿਲੀ ਹੈ ਜੀ। ਦੋ ਝੋਨੇ ਵਾਲੇ, ਇੱਕ ਨਰਮੇ ਵਾਲਾ, ਗੁਰਜੀਤ ਸਿੰਘ, ਰਾਜਦੀਪ ਸਿੰਘ, ਬੂਟਾ ਸਿੰਘ।
ਪੰਜਾਬ ਸਰਕਾਰ ਦੇ ਜਿਹੜਾ ਇਹ ਉਪਰਾਲਾ ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਵਧੀਆ ਜੀ, ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ ਹੈ।
ਤੁਹਾਡਾ ਕਿੰਨਾ ਕੁ ਰਕਬਾ ਆ ਗਿਆ ਸੀ ਹੜ੍ਹ ਦੇ ਵਿੱਚ?
ਤਕਰੀਬਨ 10 ਕੁ ਕਿੱਲੇ ਸੀਗੇ ਜੀ, ਜਿਨ੍ਹਾਂ ਵਿੱਚੋਂ ਕੁਛ ਮਾਰ ਹੋਈ ਹੈ, ਉਹ ਮੁਆਵਜ਼ਾ ਮਿਲ ਚੁੱਕਿਆ ਅੱਜ ਮਤਲਬ।
ਜਿਹੜੇ ਕਿਸਾਨ ਨੇ ਸੰਤੁਸ਼ਟ ਨਜ਼ਰ ਆ ਰਹੇ ਤੁਹਾਨੂੰ?
ਕਿਸਾਨ ਸਾਰੇ ਸੰਤੁਸ਼ਟ ਨੇ ਜੀ, ਮੇਰੇ ਨਾਲ ਖੜੇ ਆ ਦੋਨੇ ਪਾਸੇ।
ਸਰ, ਉਹ ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਦਾ, ਜੋ ਕਿਸਾਨਾਂ ਦੀ ਹੜ੍ਹਾਂ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀ। ਸਾਡੇ ਵੀ ਸਰਹੰਦ 'ਚੋਂ ਲੱਗਦਾ ਜੀ, ਉਹਦੇ ਨਾਲ ਨਾ ਜੋ ਪਾਣੀ ਚੱਲਿਆ ਸੀ 7 ਫੁੱਟ ਫਸਲਾਂ ਦੇ ਵਿੱਚ, ਉਹਦੇ ਜ਼ਿਆਦਾ ਕਰਕੇ ਸਾਡਾ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਸੋ ਅਸੀਂ MLA Budh Ram ਜੀ, ਹਲਕਾ ਬੁਢਲਾਡਾ ਜੀ ਤੇ CM Bhagwant Mann ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਕਾਫੀ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਨੂੰ ਪੂਰਾ ਮਦਦ ਮਿਲੀ ਹੈ ਜੀ, ਰਾਸ਼ੀ ਮਿਲੀ ਹੈ ਸਾਨੂੰ। ਅਸੀਂ
ਕਿੰਨਾ ਕੁ ਰਕਬਾ ਆਪਣਾ ਮਾਰ ਆ ਗਿਆ ਸੀ?
ਸਾਡਾ ਸਰ 200-250 ਏਕੜ ਦਾ ਹੈਗਾ ਸੀ ਜੀ ਸਰਹੰਦ ਚੋਂ ਦੇ ਨਾਲ। ਉਹ ਸਾਰਾ ਵਧੀਆ ਸਾਡਾ ਜਿੰਨਾ ਹੀ ਸਬਜ਼ੀ ਮਰ ਗਈ ਸੀ ਵਿੱਚ ਕਿਸਾਨਾਂ ਦੀ ਤੇ ਉਹਨਾਂ ਦਾ ਵੀ, ਤੇ ਜਿਨ੍ਹਾਂ ਦਾ ਕੋਈ ਆਪਣਾ ਝੋਨੇ ਦਾ ਨੁਕਸਾਨ ਹੋਇਆ ਸੀ ਉਹਨਾਂ ਦਾ ਵੀ, ਸਭ ਨੂੰ ਮੁਆਵਜ਼ਾ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਜੀ। ਅਸੀਂ ਆਪਣੇ ਵੱਲੋਂ ਮੇਰੇ ਪਿੰਡ ਦੇ CM ਸਾਹਿਬ ਦੇ ਗੁਆਂਢੀ ਪਿੰਡ ਆ ਜੀ ਸਾਡਾ ਹੀਰੋ ਖੁਰਦ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।